ਇਸ ਤਰੀਕੇ ਨਾਲ ਰਸਤਾ ਕਿਸੇ ਦਾ ਰੋਕਣਾ, ਤੁਸੀਂ ਇਹ ਨਹੀਂ ਮੰਨਦੇ ਕਿ ਕਿਤੇ ਗੈਰ ਕਾਨੂੰਨੀ ਇਹ?
ਪਹਿਲਾਂ ਮੈਨੂੰ ਐਂ ਦੱਸੋ ਕਿ ਪੰਜਾਬ ਭਾਰਤ ਦਾ ਹਿੱਸਾ ਹੈ ਕਿ ਨਹੀਂ ਹੈ? ਜੇ ਪੰਜਾਬ ਭਾਰਤ ਦਾ ਹਿੱਸਾ ਹੈ ਤੇ ਜੇ ਪੰਜਾਬ ਦੇ ਮਿਹਨਤਕਸ਼ ਕਿਸਾਨ ਮਜ਼ਦੂਰ ਦਿੱਲੀ ਜਾ ਰਹੇ ਸੀਗੇ ਤੇ ਹਰਿਆਣੇ ਦੇ ਵਿੱਚ ਅੱਠ ਅੱਠ ਫੁੱਟ ਉੱਚੀਆਂ ਕੰਧਾਂ ਕੱਢਤੀਆਂ, ਮਲਟੀ ਲੇਅਰ ਕੰਧਾਂ ਕੱਢੀਆਂ ਗਈਆਂ, ਉਹਨਾਂ ਨੇ ਕਿੱਲ ਜਿਹੜੇ ਗੱਡੇ ਗਏ, ਸਾਡੇ ਲੋਕਾਂ ਨੂੰ ਗੋਲਿਆਂ ਦੇ ਨਾਲ ਅੰਨ੍ਹੇ ਕਰ ਦਿੱਤਾ ਗਿਆ, ਸਿੱਧੀਆਂ ਬਾਰਾਂ ਬੋਰ ਦੀਆਂ ਗੋਲੀਆਂ ਚਲਾਈਆਂ ਗਈਆਂ। ਤੇ ਇਹਦਾ ਮਤਲਬ ਸਿੱਧਾ ਕਿ ਸਰਕਾਰ ਸਾਨੂੰ ਦਿੱਲੀ ਨਹੀਂ ਵੜਨ ਦੇਣਾ ਚਾਹੁੰਦੀ, ਬੀਜੇਪੀ ਸਾਨੂੰ ਦਿੱਲੀ ਨਹੀਂ ਵੜਨ ਦੇਣਾ ਚਾਹੁੰਦੀ। ਤੇ ਹੁਣ ਜਦੋਂ ਸਾਡੇ ਪਿੰਡ ਧੱਕੇ ਨਾਲ ਪੁਲਿਸ ਫੋਰਸ ਰਾਹੀਂ ਉਹ ਆਪਦਾ ਪ੍ਰਚਾਰ ਕਰਾਉਣਾ ਚਾਹੁੰਦੇ ਆ, ਤੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਜੇ ਸਾਡੀ ਐਂਟਰੀ ਦਿੱਲੀ 'ਚ ਬੰਦ ਆ ਤੇ ਭਾਜਪਾ ਵਾਲਿਓ ਤੁਹਾਡੀ ਐਂਟਰੀ ਸਾਡੇ ਪਿੰਡਾਂ 'ਚ ਬੰਦ ਆ।
ਤੁਸੀਂ ਇਹ ਕਹਾਵਤ ਸੁਣੀ ਹੋਣੀ ਆ ਕਿ ਜੈਸੀ ਕਰਨੀ ਵੈਸੀ ਭਰਨੀ। ਜਦੋਂ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕੀਤਾ ਤਾਂ ਹਰੇਕ ਉਹ ਕੋਸ਼ਿਸ਼ ਕੀਤੀ ਗਈ ਜਿਸ ਕੋਸ਼ਿਸ਼ ਦੇ ਨਾਲ ਆ ਜਿਹੜਾ ਉਹ ਕਿਸਾਨਾਂ ਦਾ ਜਿਹੜਾ ਉਹ ਰਾਹ ਡੱਕਿਆ ਜਾਵੇ। ਜਦੋਂ ਅੱਜ ਪਿੰਡਾਂ ਦੇ ਵਿੱਚ ਬੀਜੇਪੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਕਿਸਾਨਾਂ ਵੱਲੋਂ ਵੀ ਇਹ ਜਿਹੜਾ ਉਹਨਾਂ ਦਾ ਰਾਹ ਰੋਕਿਆ ਜਾ ਰਿਹਾ। ਇਸ ਟਾਈਮ ਅਸੀਂ ਪਿੰਡ ਝਵੇਲ ਵਾਲਾ ਖੜੇ ਹੋਏ ਆ। ਕੈਮਰਾਮੈਨ ਨੂੰ ਬੇਨਤੀ ਆ ਕਿ ਇੱਕ ਵਾਰੀ ਦਿਖਾ ਦੇ ਕਿ ਕਿਸ ਤਰੀਕੇ ਦੇ ਨਾਲ ਆ ਜਿਹੜੇ ਪਿੰਡ ਦੇ ਇਹ ਸਾਰੇ ਦੇ ਸਾਰੇ ਕਿਸਾਨਾਂ ਨੇ ਆ ਜਿਹੜੇ ਸਾਰੇ ਦੇ ਸਾਰੇ ਰਾਹ ਜਿਹੜੇ ਆ ਆਪਣੇ ਟਰੈਕਟਰ ਟਰਾਲੀਆਂ ਲਾ ਕੇ ਜਿਹੜੇ ਉਹ ਬੰਦ ਕਰ ਦਿੱਤੇ ਆ, ਕਿਉਂਕਿ ਪਿਛਲੇ ਥਾਵਾਂ ਦੇ ਉੱਤੇ ਜਿੱਥੇ ਵੀ ਕਿਸਾਨ ਜਿੱਥੇ ਵੀ ਆਗੂ ਪਹੁੰਚੇ ਹੈਗੇ ਆ ਬੀਜੇਪੀ ਦੇ, ਉਹਨਾਂ ਵੱਲੋਂ ਆ ਜਿਹੜਾ ਕਿਸਾਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ। ਇਸ ਕਰਕੇ ਜਿਹੜਾ ਇਸ ਪਿੰਡ ਦੇ ਵਿੱਚ ਪੂਰਨ ਤੌਰ ਦੇ ਉੱਤੇ ਪਾਬੰਦੀ ਲਗਾਉਣ ਵਾਸਤੇ ਆ ਜਿਹੜਾ ਰਸਤੇ ਬੰਦ ਕਰ ਦਿੱਤੇ ਗਏ ਹੈਗੇ। ਸਾਡੇ ਨਾਲ ਕੁਝ ਵੀਰ ਮੌਜੂਦ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਅੱਛਾ ਬਾਈ ਜੀ, ਅੱਜ ਪਿੰਡ ਸਾਰੇ ਸਾਰੇ ਪਿੰਡ ਦੇ ਜਿਹੜੇ ਰਸਤੇ ਤੁਸੀਂ ਬਲੌਕ ਕਰ ਦਿੱਤੇ ਆ, ਬੀਜੇਪੀ ਦੇ ਆਗੂਆਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ ਹੈਗਾ। ਇਸ ਤਰੀਕੇ ਨਾਲ ਰਸਤਾ ਕਿਸੇ ਦਾ ਰੋਕਣਾ, ਤੁਸੀਂ ਇਹ ਨਹੀਂ ਮੰਨਦੇ ਕਿ ਕਿਤੇ ਗੈਰ ਕਾਨੂੰਨੀ ਇਹ?
ਪਹਿਲਾਂ ਮੈਨੂੰ ਐਂ ਦੱਸੋ ਕਿ ਪੰਜਾਬ ਭਾਰਤ ਦਾ ਹਿੱਸਾ ਹੈ ਕਿ ਨਹੀਂ ਹੈ? ਜੇ ਪੰਜਾਬ ਭਾਰਤ ਦਾ ਹਿੱਸਾ ਹੈ ਤੇ ਜੇ ਪੰਜਾਬ ਦੇ ਮਿਹਨਤਕਸ਼ ਕਿਸਾਨ ਮਜ਼ਦੂਰ ਦਿੱਲੀ ਜਾ ਰਹੇ ਸੀਗੇ ਤੇ ਹਰਿਆਣੇ ਦੇ ਵਿੱਚ ਅੱਠ ਅੱਠ ਫੁੱਟ ਉੱਚੀਆਂ ਕੰਧਾਂ ਕੱਢਤੀਆਂ, ਮਲਟੀ ਲੇਅਰ ਕੰਧਾਂ ਕੱਢੀਆਂ ਗਈਆਂ, ਉਹਨਾਂ ਨੇ ਕਿੱਲ ਜਿਹੜੇ ਗੱਡੇ ਗਏ, ਸਾਡੇ ਲੋਕਾਂ ਨੂੰ ਗੋਲਿਆਂ ਦੇ ਨਾਲ ਅੰਨ੍ਹੇ ਕਰ ਦਿੱਤਾ ਗਿਆ, ਸਿੱਧੀਆਂ ਬਾਰਾਂ ਬੋਰ ਦੀਆਂ ਗੋਲੀਆਂ ਚਲਾਈਆਂ ਗਈਆਂ। ਤੇ ਇਹਦਾ ਮਤਲਬ ਸਿੱਧਾ ਕਿ ਸਰਕਾਰ ਸਾਨੂੰ ਦਿੱਲੀ ਨਹੀਂ ਵੜਨ ਦੇਣਾ ਚਾਹੁੰਦੀ, ਬੀਜੇਪੀ ਸਾਨੂੰ ਦਿੱਲੀ ਨਹੀਂ ਵੜਨ ਦੇਣਾ ਚਾਹੁੰਦੀ। ਤੇ ਹੁਣ ਜਦੋਂ ਸਾਡੇ ਪਿੰਡ ਧੱਕੇ ਨਾਲ ਪੁਲਿਸ ਫੋਰਸ ਰਾਹੀਂ ਉਹ ਆਪਦਾ ਪ੍ਰਚਾਰ ਕਰਾਉਣਾ ਚਾਹੁੰਦੇ ਆ, ਤੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਜੇ ਸਾਡੀ ਐਂਟਰੀ ਦਿੱਲੀ 'ਚ ਬੰਦ ਆ ਤੇ ਭਾਜਪਾ ਵਾਲਿਓ ਤੁਹਾਡੀ ਐਂਟਰੀ ਸਾਡੇ ਪਿੰਡਾਂ 'ਚ ਬੰਦ ਆ।
ਇਸ ਕਰਕੇ ਅੱਜ ਅਸੀਂ ਪਿੰਡ ਝਮੇਲ ਵਾਲੀ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ, ਨੌਜਵਾਨ ਭਾਰਤ ਸਭਾ ਤੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ ਫੈਸਲਾ ਕਰਿਆ ਕਿ ਭਾਜਪਾ ਦੀ ਐਂਟਰੀ ਬੈਨ ਆ, ਉਹਨੂੰ ਪਿੰਡ 'ਚ ਵੜਨ ਨਹੀਂ ਦਿੱਤਾ ਜਾਊਗਾ, ਉਹਨੂੰ ਪਿੰਡ 'ਚ ਪ੍ਰਚਾਰ ਆ ਨਹੀਂ ਕਰਨ ਦਿੱਤਾ ਜਾਊਗਾ।
ਅੱਛਾ ਬਾਈ ਜੀ, ਅੱਜ ਦੋ ਥਾਵਾਂ ਦੇ ਉੱਤੇ ਕਿਸਾਨਾਂ ਦੀ ਤੇ ਨਾਲ ਹੀ ਵਿਦਿਆਰਥੀਆਂ ਦੀ ਜਿਹੜੀ ਉਹ ਗ੍ਰਿਫਤਾਰੀ ਹੋਈ, ਪਿੰਡ ਲਵਾਣੇ ਵਾਲੀ ਹੋਈ, ਇਸ ਤੋਂ ਬਾਅਦ ਪਿਛਲੇ ਪਿੰਡ ਥਾਂਦੇ ਵਾਲਾ ਜਿਹੜੀ ਆ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕਿਵੇਂ ਦੇਖਦੇ ਹੋ ਇਸ ਤਰੀਕੇ ਨਾਲ ਲਗਾਤਾਰ ਆ ਜਿਹੜਾ ਪੁਲਿਸ ਵੱਲੋਂ ਡੱਕਿਆ ਜਾ ਰਿਹਾ ਹੈਗਾ, ਜਦ ਕਿ ਪ੍ਰਸ਼ਾਸਨ ਆ ਜਿਹੜਾ ਉਹ ਪੰਜਾਬ ਸਰਕਾਰ ਦੇ ਅਧੀਨ?
ਤੁਸੀਂ ਇਹ ਦੇਖ ਲਓ, ਹਜੇ ਤਾਂ ਬੀਜੇਪੀ ਸੈਂਟਰ 'ਚ ਆਈ ਨਹੀਂ ਹੈ, ਜੇ ਦੁਬਾਰਾ ਆ ਗਈ ਤੇ ਹਾਲਾਤ ਇਦੋਂ ਮਾੜੇ ਹੋਣੇ ਆ। ਤੇ ਤੁਸੀਂ ਦੇਖ ਲਓ ਵੀ ਗੁੰਡਾਗਰਦੀ ਦੇ ਤਰੀਕੇ ਦੇ ਨਾਲ ਜਿਹੜਾ ਭਾਜਪਾ ਪੇਸ਼ ਆ ਰਹੀ ਆ, ਲਗਾਤਾਰ ਚੋਣ ਪ੍ਰਚਾਰ ਡਾਂਗ ਦੇ ਜ਼ੋਰ ਤੇ ਕਰਾ ਰਹੀ ਆ ਔਰ ਸਾਡੇ ਜਿਹੜੇ ਬੋਲਣ ਵਾਲੇ ਲੋਕ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਇਹ ਅਸੀਂ ਕਹਾਂਗੇ ਉਹਨਾਂ ਦਾ ਫਾਸ਼ੀਵਾਦੀ ਸਰਕਾਰ ਆ, ਤਾਨਾਸ਼ਾਹ ਸਰਕਾਰ ਆ ਤੇ ਸਾਰੇ ਲੋਕਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਜਿਹੜਾ ਇਕੱਠੇ ਹੋ ਕੇ ਉਹਨਾਂ ਦਾ ਵਿਰੋਧ ਆ ਕਰਨਾ ਚਾਹੀਦਾ।
ਅੱਛਾ ਬਾਈ ਜੀ, ਇੱਕ ਇਹ ਵੀ ਹੈਗਾ ਹੈ ਕਿਵੇਂ ਇੱਕ ਇੱਕ ਇਹ ਵੀ ਹੈਗਾ ਕਿ ਮਜ਼ਦੂਰਾਂ ਦੀਆਂ ਮਜ਼ਦੂਰ ਆ ਜਿਹੜੇ ਉਹਨਾਂ ਰੈਲੀਆਂ ਦੇ ਵਿੱਚ ਹੈਗੇ ਆ, ਇਹ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਕਿ ਮਜ਼ਦੂਰ ਵਰਸਸ ਜੱਟ ਆ ਜਾਂ ਮਜ਼ਦੂਰ ਵਰਸਸ ਕਿਸਾਨ ਆ, ਕਿਵੇਂ ਦੇਖਦੇ ਹੋ?
ਸ਼ਾਰਟ ਚ ਰੱਖੀ, ਮੈਂ ਕਿਹਾ ਮੈਂ ਅਸੀਂ ਮੌੜ ਕੱਲ ਖੋਖਰ ਪਿੰਡ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਰਾਣਾ ਸੋਢੀ ਦਾ ਵਿਰੋਧ ਕਰਿਆ, ਵੜਿੰਗ ਪਿੰਡ ਦੇ ਵਿੱਚ ਮਜ਼ਦੂਰ ਜਥੇਬੰਦੀ ਤੇ ਨੌਜਵਾਨ ਜਥੇਬੰਦੀ ਵੱਲੋਂ ਵਿਰੋਧ ਕਰਿਆ ਔਰ ਅੱਜ ਝਬੇਲ ਵਾਲੀ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ 'ਚ ਮਜ਼ਦੂਰ ਬੈਠੇ ਆ। ਇਹ ਨੈਰੇਟਿਵ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਭਾਜਪਾ ਕਿ ਜਿਹੜਾ ਇੱਥੇ ਜੱਟ ਵਰਸਸ ਦਲਿਤ ਬਣਾ ਕੇ ਭਾਈਚਾਰਕ ਸਾਂਝ 'ਚ ਪਾੜ ਪਾਈ ਜਾਵੇ ਔਰ ਇੱਥੇ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਜਿਹੜਾ ਲੜਾਇਆ ਜਾਵੇ। ਇਹਨੂੰ ਪੰਜਾਬ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ, ਇਹਨੂੰ ਪੰਜਾਬ ਕਦੇ ਵੀ ਲਾਗੂ ਨਹੀਂ ਹੋਣ ਦੇਊਗਾ।